ਜਾਣੋ, ਇੱਕ ਇੱਕ ਅੱਖਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਗੁਰੂ ਨਾਨਕ ਸਰੂਪ ਹੈ। ਆਖੋ ਸਤਨਾਮ ਇੱਕ ਇੱਕ ਅੱਖਰ ਕਹਿੰਦੇ ਜੇ ਕਿਸੇ ਨੇ ਆਉਣਾ ਨਾ ਬਾਬਾ ਜੀ ਮੇਰੀ ਆ, ਤਾਂ ਉਹਨਾਂ ਨੇ ਆਖਣਾ ਜਾ ਕੇ ਗੁਰੂ ਨਾਨਕ ਦੇ ਚਰਨਾਂ 'ਚ ਅਰਦਾਸ ਕਰ ਦੇ ਜਾ।
ਸ੍ਰੀ ਵਾਹਿਗੁਰੂ।
ਤੇ ਇੱਧਰ ਬਾਬਾ ਈਸ਼ਰ ਸਿੰਘ ਜੀ ਕਹਿੰਦੇ ਭੇਟਾ ਮਹਾਰਾਜ ਦਸਤਾਂ ਤੋਂ, ਕਹਿੰਦੇ ਭੇਟਾ ਸੁਣ ਲਓ, ਫਿਰ ਦੀਵਾਨ ਲਾਵਾਂਗੇ, ਇੱਕ ਲਵਾਓ, ਦੋ ਲਵਾਓ, ਪੰਜ ਲਵਾਓ, ਜਿੰਨੇ ਦਿਨ ਕਹੇਂਗੇ ਉਹ ਲਾਵਾਂਗੇ, ਹਾਜ਼ਰੀ ਭਰਾਂਗੇ। ਸਾਡੀ ਭੇਟਾ ਕੀ ਆ? ਕਹਿੰਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਕਰਨ ਦੇ ਲਈ 6 ਫੁੱਟਾ ਪਲੰਘ ਹੋਣਾ ਚਾਹੀਦਾ, ਵੱਡੇ ਰਮਾਲਾ ਸਾਹਿਬ ਹੋਣ। ਕਹਿੰਦੇ ਮਹਾਰਾਜ ਦਾ ਸੁੱਖ ਆਸਣ ਜਦੋਂ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਪਹਿਲਾ ਪ੍ਰਕਾਸ਼ ਆਦਿ ਬੀੜ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਅੰਮ੍ਰਿਤਸਰ ਸਾਹਿਬ ਹਰਮੰਦਰ ਸਾਹਿਬ ਦੇ ਵਿੱਚ ਕੀਤਾ, ਬਾਬਾ ਬੁੱਢਾ ਸਾਹਿਬ ਜੀ ਨੂੰ ਹੈੱਡ ਗ੍ਰੰਥੀ ਬਣਾ ਕੇ ਸ਼ਾਮਾਂ ਦਾ ਵੇਲਾ ਹੋਇਆ, ਮਹਾਰਾਜ ਜੀ ਹੁਣ ਆਦਿ ਬੀੜ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਹਲੇ ਗੁਰਿਆਈ ਮਿਲੀ ਨਹੀਂ ਸੀ ਉਦੋਂ। ਹੁਣ ਕਹਿੰਦੇ ਹਾਂ ਸੁੱਖ ਆਸਣ ਕਰੋ, ਕਰਿਆ। ਕਹਿੰਦੇ ਮਹਾਰਾਜ ਹੁਣ ਕਹਿੰਦੇ ਆਓ, ਸਤਿਕਾਰ ਨਾਲ ਕੋਠਾ ਸਾਹਿਬ ਸੀਸ ਉੱਤੇ ਲੈ ਕੇ ਗਏ। ਕਹਿੰਦੇ ਜਿੱਥੇ ਸਾਡਾ ਆਸਣ ਲੱਗਦਾ ਸੀ, ਕਹਿੰਦੇ ਪਰੇ ਕਰ ਦੋ, ਸੁੰਦਰ ਸਿੰਘਾਸਣ ਲਾਓ, ਪਲੰਗ ਲਾਓ, ਸਜਾ ਦਿੱਤੀ ਵਿਛਾਈ, ਬੇਨਤੀ ਕੀਤੀ ਸਾਹਿਬ ਕਿਰਪਾ ਕਰੋ, ਬਿਰਾਜਮਾਨ ਹੋ ਕੇ ਆਰਾਮ ਕਰੋ। ਤੇ ਸਿੱਖਾਂ ਨੇ ਆਖਿਆ ਬਾਬਾ ਬੁੱਢਾ ਸਾਹਿਬ ਕਹਿੰਦੇ ਤੁਹਾਡਾ ਮਹਾਰਾਜ ਨਾਲ ਇੱਥੇ ਬੈੱਡ ਲਾ ਦਈਏ। ਕਹਿੰਦੇ ਨਹੀਂ, ਅੱਜ ਤੋਂ ਸਾਡਾ ਆਸਣ ਨੀਚੇ ਲਾ ਦਿਓ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਕਹਿੰਦੇ ਭਾਈ ਗੁਰੂ ਸਾਹਿਬ ਨੇ ਆਪ ਪਲੰਗ ਦੇ ਉੱਤੇ ਬਾਣੀ ਨੂੰ ਸੁਭਾਇਮਾਨ ਕੀਤਾ। ਕਹਿੰਦੇ ਰਾਤਰੀ ਬਾਬਾ ਈਸ਼ਰ ਸਿੰਘ ਜੀ ਆਖਦੇ ਉਹਨਾਂ ਪ੍ਰਬੰਧਕਾਂ ਨੂੰ, ਕਹਿੰਦੇ ਦੀਵਾਨ ਲਾਵਾਂਗੇ, ਵਾਅਦਾ ਕਰੋ ਮਹਾਰਾਜ ਦਾ ਪ੍ਰਕਾਸ਼ ਮਰਿਆਦਾ ਨਾਲ, ਗਰਮੀ ਸਰਦੀ ਦੇ ਅਨੁਕੂਲ ਮਹਾਰਾਜ ਜੀ ਨੂੰ ਬਸਤਰ, ਤੇ ਸ਼ਾਮਾਂ ਨੂੰ ਰਾਤ ਨੂੰ ਮਹਾਰਾਜ ਜੀ ਨੂੰ ਸੁੰਦਰ ਪਲੰਘਾਂ ਦੇ ਉੱਤੇ ਬੇਨਤੀ ਕਰਕੇ, ਐ ਗੁਰੂ ਨਾਨਕ ਸਾਹਿਬ ਹੁਣ ਤੁਸੀਂ ਆਰਾਮ ਕਰੋ, ਮਹਾਰਾਜ ਜੀ ਨੂੰ ਪਲੰਘ ਦੇ ਉੱਤੇ ਬਿਰਾਜਮਾਨ ਕਰਨਾ। ਕਹਿੰਦੇ ਮਹਾਰਾਜ ਮਨਜ਼ੂਰ ਆ। ਕਹਿੰਦੇ ਹਲੇ ਇੱਥੇ ਹੀ ਬਸ ਨਹੀਂ, ਕਹਿੰਦੇ 10 ਪ੍ਰਬੰਧਕਾਂ ਨੂੰ, ਪ੍ਰਬੰਧਕ ਕਮੇਟੀਆਂ ਨੂੰ ਤੁਸੀਂ ਹੋਰ ਪ੍ਰੇਰ ਕੇ ਇਹ ਉੱਥੇ ਗੁਰੂ ਸਾਹਿਬ ਦੀ ਸੇਵਾ ਕਰਵਾਉਣੀ ਆ। ਇਹ ਹੁੰਦੀ ਸੀ ਭੇਟਾ। ਤੇ ਜੋੜਦੇ ਕਿਹਦੇ ਨਾਲ ਨੇ? ਗੁਰੂ ਸਾਹਿਬ ਦੀ ਬਾਣੀ ਨਾਲ। ਧੰਨ ਬਾਬਾ ਈਸ਼ਰ ਸਿੰਘ ਮਹਾਰਾਜ ਜੀ Rara Sahib ਵਾਲੇ, 50 ਸਾਲ ਸਿੱਧੀਆਂ dharna ਦਾ kirtan, ਸੈਂਕੜੇ ਕੈਸਟਾਂ ਵੱਜਦੀਆਂ ਨੇ ਅੱਜ ਵੀ ਉਹਨਾਂ ਦੇ ਅੰਮ੍ਰਿਤ ਬਚਨਾਂ ਦੀਆਂ। ਕਿਸੇ ਵੀ ਇੱਕ ਵੀ ਕੈਸਟ ਦੇ ਵਿੱਚ ਸੁਣ ਲਿਓ, ਕਿਸੇ ਦੇ ਕੋਈ ਪਰਮਾਰਥ ਤੋਂ ਬਿਨਾਂ ਕੋਈ ਬਚਨ ਕੀਤਾ ਹੋਵੇ। ਜੁੜਨ ਦੀ ਗੱਲ ਕੀਤੀ ਹੈ, ਜੁੜੋ, ਇਹ ਸਾਧੂਆਂ ਦੇ ਹਿੱਸੇ ਆਏ ਆ। ਸਾਧ ਸੰਗਤ ਜੀ, ਇੱਥੇ ਮਹਾਂਪੁਰਖ ਆਪਣੇ ਕੋਲ, ਹਾਂ ਸੰਤ ਸਮੂਹ ਅਨੇਕ ਮਤੀ ਕੇ ਮਹਾਂਪੁਰਖ, ਕਿਹੜੀ ਮੌਜ ਵਿੱਚ ਕਿਹੜੀ ਰਜਾ ਵਿੱਚ। ਕਈ ਨਾ ਥਾਂ ਐਸੀ ਹੁੰਦੀ ਹੈ ਜਿੱਥੇ ਰੂੜੀ ਲੱਗੀ ਹੋਈ ਵੇ, ਉਧਰ ਨੂੰ ਆਪਾਂ ਮੁੱਖ ਤੇ ਕੱਪੜਾ ਰੱਖ ਕੇ ਵੀ ਬਦਬੂ ਆਉਂਦੀ ਹੈ, ਉਧਰ ਨੂੰ ਐਂ ਕਰਕੇ ਲੰਘਦੇ ਆ। ਜੇ ਜਿੱਧਰ ਗੁਰੂ ਸਾਹਿਬ ਦਾ ਪ੍ਰਕਾਸ਼ ਆ, ਨਿਸ਼ਾਨ ਸਾਹਿਬ ਦਿਸ ਰਿਹਾ, ਉਧਰ ਨੂੰ ਐਂ ਸਿਰ ਝੁਕਦਾ ਹੈ, ਉਧਰ ਨੂੰ ਨਮਸਕਾਰ। ਕਿਉਂ? ਉਹ ਤਾਂ ਇੱਕ ਬਿਲਡਿੰਗ ਆ, ਇੱਟਾਂ ਦੀ ਖੜੀ ਬਿਲਡਿੰਗ ਆ, ਬਿਲਡਿੰਗ ਨੂੰ ਮੱਥਾ ਨਹੀਂ ਟੇਕਦਾ। ਟੇਕਦਾ ਕਿਸ ਨੂੰ ਆ? ਉੱਥੇ gurbani ਦਾ ਅੰਦਰ ਪ੍ਰਕਾਸ਼ ਹੈ। ਆਖੋ ਸਤਨਾਮ ਤੇ ਜਿਹਦੇ ਹਿਰਦੇ ਵਿੱਚ ਨਾਮ ਦਾ ਪ੍ਰਕਾਸ਼ ਹੋ ਗਿਆ ਤੇ ਭਾਈ ਉਹਦੀ ਜੈ ਜੈਕਾਰ ਵੀ ਹੋਣੀ ਆ, ਉਹਨੂੰ ਸਿਜਦੇ ਵੀ ਹੋਣੇ ਆ, ਉਹਨੂੰ ਨਮਸਕਾਰਾਂ ਵੀ ਹੋਣੀਆਂ ਨੇ।
ਸ੍ਰੀ ਵਾਹਿਗੁਰੂ।
ਆਹ ਜਿਹੜੀ ਥਾਂ ਇੱਥੇ ਛੋਟੀ ਜੀ ਕੁੱਲੀ ਝੁੱਗੀ ਹੁੰਦੀ ਸੀ, ਇੱਥੇ ਬਾਬਾ ਜੀ ਨੇ ਕਿੰਨਾ ਸਮਾਂ ਬਤੀਤ ਕਰ ਲਿਆ। ਇਹ ਧਰਤੀ ਤੋਂ ਕਮਾਈ ਵਾਲੇ ਜਿਹੜਾ ਨਾਮੀ ਆ ਜਾਵੇ ਨਾ, ਉਹਨੂੰ ਖੁਸ਼ਬੂਆਂ ਆਉਂਦੀਆਂ ਨੇ ਨਾਮ ਦੀਆਂ, ਹੋਵੇ ਪਰ ਉਹ ਅੱਖਾਂ ਹੋਣ। ਨਾਨਕ ਸੇ ਅੱਖੜੀਆਂ ਬਿਆਨ ਜਿੰਨੀ ਡਿਸੰਦੋ ਮਾਂ
ਫਿਰੀ।
ਸਾਧ ਸੰਗ ਸੱਚ ਹੈ, ਇਹ ਧਰਤੀ ਧੰਨ ਧੰਨ ਕਰਦੀ ਐ, ਇਹ ਧਰਤੀ ਧੰਨ ਧੰਨ ਕਰਦੀ ਐ,
ਇਹ ਧਰਤੀ ਧੰਨ ਧੰਨ ਕਰਦੀ ਹੈ, ਇਹ ਧਰਤੀ ਧੰਨ ਧੰਨ ਕਰਦੀ ਹੈ,
ਇਹ ਧਰਤੀ ਧੰਨ ਧੰਨ ਕਰਦੀ ਐ, ਧਰਤੀ ਧੰਨ ਧੰਨ ਕਰਦੀ ਐ,
ਧਰਤੀ ਧੰਨ ਧੰਨ ਕਰਦੀ ਐ, ਇਹ ਧਰਤੀ ਧੰਨ ਧੰਨ ਕਰਦੀ ਐ,
ਇਹ ਧਰਤੀ ਧੰਨ ਧੰਨ ਕਰਦੀ ਹੈ, ਇਹ ਧਰਤੀ ਧੰਨ ਧੰਨ ਕਰਦੀ ਹੈ,
ਇਹ ਧਰਤੀ ਧੰਨ ਧੰਨ ਕਰਦੀ ਐ, ਇਹ ਧਰਤੀ ਧੰਨ ਧੰਨ ਕਰਦੀ ਐ।
ਉਹ ਜਿੱਥੇ ਬੈਠੇ ਰੱਬ ਦੇ ਪਿਆਰੇ, ਧਰਤੀ ਧੰਨ ਧੰਨ ਕਰਦੀ ਐ, ਇਹ ਧਰਤੀ ਧੰਨ ਧੰਨ ਕਰਦੀ ਐ।
ਜਿੱਥੇ ਬੈਠੇ ਰੱਬ ਦੇ ਪਿਆਰੇ, ਧਰਤੀ ਧੰਨ ਧੰਨ ਕਰਦੀ ਐ, ਇਹ ਧਰਤੀ ਧੰਨ ਧੰਨ ਕਰਦੀ ਐ।
ਜਿੱਥੇ ਬੈਠੇ ਰੱਬ ਦੇ ਪਿਆਰੇ, ਧਰਤੀ ਧੰਨ ਧੰਨ ਕਰਦੀ ਐ, ਇਹ ਧਰਤੀ ਧੰਨ ਧੰਨ ਕਰਦੀ ਐ।
ਉਹ ਜਿੱਥੇ ਬਹਿ ਗਏ ਰੱਬ ਦੇ ਪਿਆਰੇ, ਧਰਤੀ ਧੰਨ ਧੰਨ ਕਰਦੀ ਐ, ਇਹ ਧਰਤੀ ਧੰਨ ਧੰਨ ਕਰਦੀ ਐ।
ਜਿੱਥੇ ਬੈਠੇ ਰੱਬ ਦੇ ਪਿਆਰੇ, ਧਰਤੀ ਧੰਨ ਧੰਨ ਕਰਦੀ ਐ, ਇਹ ਧਰਤੀ ਧੰਨ ਧੰਨ ਕਰਦੀ ਐ।
ਜਿੱਥੇ ਬੈਠੇ ਰੱਬ ਦੇ ਪਿਆਰੇ,
ਧਰਤੀ ਧੰਨ ਧੰਨ ਕਰਦੀ ਐ, ਇਹ ਧਰਤੀ
ਧੰਨ ਧੰਨ ਕਰਦੀ ਐ।
ਇਹ ਧਰਤੀ ਕਰਮਾਂ ਵਾਲੀ ਐ, ਇਹ ਧਰਤੀ ਕਰਮਾਂ ਵਾਲੀ ਐ,
ਇਹ ਧਰਤੀ ਕਰਮਾਂ ਵਾਲੀ ਐ, ਇਹ ਧਰਤੀ ਕਰਮਾਂ ਵਾਲੀ ਐ,
ਇਹ ਧਰਤੀ ਕਰਮਾਂ ਵਾਲੀ ਐ, ਇਹ ਧਰਤੀ ਕਰਮਾਂ ਵਾਲੀ ਐ।
ਉਹ ਜਿੱਥੇ ਧੰਨ ਬਾਬਾ ਜੀ ਆਏ, ਇਹ ਧਰਤੀ ਕਰਮਾਂ ਵਾਲੀ ਐ, ਇਹ ਧਰਤੀ ਭਾਗਾਂ ਵਾਲੀ ਐ।
ਜਿੱਥੇ ਧੰਨ ਬਾਬਾ
ਵਾਲੇ ਆਏ, ਧਰਤੀ ਕਰਮਾਂ ਵਾਲੀ ਐ, ਇਹ ਧਰਤੀ ਭਾਗਾਂ ਵਾਲੀ ਐ। ਇਹ ਧਰਤੀ ਭਾਗਾਂ ਵਾਲੀ ਐ,
ਇਹ ਧਰਤੀ ਕਰਮਾਂ ਵਾਲੀ ਐ।
ਜਿੱਥੇ ਧੰਨ ਬਾਬਾ ਜੀ ਆਏ, ਧਰਤੀ ਕਰਮਾਂ ਵਾਲੀ ਐ, ਇਹ ਧਰਤੀ ਭਾਗਾਂ ਵਾਲੀ ਐ।
ਜਿੱਥੇ ਧੰਨ ਬਾਬਾ ਜੀ ਆਏ,
ਧਰਤੀ ਭਾਗਾਂ ਵਾਲੀ ਐ, ਇਹ ਧਰਤੀ ਕਰਮਾਂ ਵਾਲੀ ਐ।
ਜਿੱਥੇ ਧੰਨ ਬਾਬਾ ਜੀ ਆਏ, ਧਰਤੀ ਕਰਮਾਂ ਵਾਲੀ ਐ, ਇਹ ਧਰਤੀ ਭਾਗਾਂ ਵਾਲੀ ਐ।
ਉਹ ਭਾਗ ਜਾਗ ਪਏ ਧਰਤੀ ਏ, ਤੇਰੇ ਸਾਧੂਆਂ ਦੇ ਚਰਨ ਪਏ। ਭਾਗ ਜਾਗ ਪਏ ਭੂਮੀ ਏ, ਤੇਰੇ ਸਾਧੂਆਂ ਦੇ ਚਰਨ ਪਏ।
ਭਾਗ ਜਾਗ
ਪਏ ਭੂਮੀ ਏ, ਤੇਰੇ ਸਾਧੂਆਂ ਦੇ ਚਰਨ ਪਏ। ਭਾਗ ਜਾਗ ਗਏ ਭੂਮੀ ਏ, ਤੇਰੇ ਸਾਧੂਆਂ ਦੇ ਚਰਨ ਪਏ।
ਭਾਗ ਜਾਗ ਪਏ ਭੂਮੀਏ, ਤੇਰੇ ਸਾਧੂਆਂ ਦੇ ਚਰਨ ਪਏ। ਭਾਗ ਜਾਗ ਪਏ ਭੂਮੀਏ, ਤੇਰੇ ਸਾਧੂਆਂ ਦੇ ਚਰਨ ਪਏ।
ਭਾਗ ਜਾਗ ਪਏ ਭੂਮੀਏ ਤੇਰੇ, ਭਾਗ ਜਾਗ ਪਏ ਭੂਮੀਏ ਤੇਰੇ।
ਓ ਭਾਗ ਜਾਗ ਪਏ ਭੂਮੀਏ ਤੇਰੇ, ਜੀ ਭਾਗ ਜਾਗ ਗਏ ਭੂਮੀਏ ਤੇਰੇ।
ਜੀ ਭਾਗ ਜਾਗ ਪਏ ਭੂਮੀਏ ਤੇਰੇ, ਭਾਗ ਜਾਗ ਪਏ ਭੂਮੀਏ ਤੇਰੇ।
ਉਹ ਭਾਗ ਜਾਗ ਪਏ ਭੂਮੀਏ ਤੇਰੇ, ਭਾਗ ਜਾਗ ਪਏ ਭੂਮੀਏ ਤੇਰੇ।
ਭਾਗ ਜਾਗ ਗਏ ਭੂਮੀਏ ਤੇਰੇ, ਓ ਭਾਗ ਜਾਗ ਗਏ ਭੂਮੀਏ ਤੇਰੇ।
ਭਾਗ ਜਾਗ ਪਏ ਭੂਮੀਏ ਤੇਰੇ, ਭਾਗ ਜਾਗ ਪਏ ਭੂਮੀਏ ਤੇਰੇ।
ਭਾਗ ਜਾਗ ਪਏ ਭੂਮੀਏ ਤੇਰੇ ਸਾਧੂਆਂ ਦੇ ਚਰਨ ਪਏ। ਜਾਗ ਪਏ ਭੂਮੀਏ ਤੇਰੇ ਸਾਧੂਆਂ ਦੇ ਚਰਨ ਪਏ।
ਭਾਗ ਜਾਗ ਪਏ ਭੂਮੀਏ
ਤੇਰੇ ਸਾਧੂਆਂ ਦੇ ਚਰਨ ਪਏ।
ਓ ਭਾਗ ਜਾਗ ਪਏ ਭੂਮੀਏ ਤੇਰੇ
ਸਾਧੂਆਂ ਦੇ ਚਰਨ ਪਏ।
ਏ ਭਾਗ ਜਾਗ ਪਏ ਭੂਮੀਏ ਤੇਰੇ ਸਾਧੂਆਂ ਦੇ ਚਰਨ ਪਏ। ਭਾਗ ਜਾਗ ਪਏ ਭੂਮੀਏ ਤੇਰੇ ਸਾਧੂਆਂ ਦੇ ਚਰਨ ਪਏ।
ਜਿੱਥੇ ਮਹਾਂਪੁਰਖ ਆ ਕੇ ਬਹਿ ਜਾਣ ਨਾ, ਉਹ ਧਰਤੀ ਵੀ ਆਸ਼ਾ ਕਰ ਉੱਠਦੀ ਆ ਵੀ ਕੋਈ ਆਇਆ ਬੰਦਗੀ ਵਾਲਾ, ਕਮਾਈ ਵਾਲਾ। ਵੱਡੇ ਭਾਗ ਜਿਸ ਥਾਂ ਦੇ ਉੱਤੇ ਮਹਾਂਪੁਰਖਾਂ ਨੇ ਬੈਠ ਕਰਕੇ ਸਾਧ ਸੰਗਤ ਜੀ ਉਹ ਸਮੇਂ ਨੂੰ ਬਤੀਤ ਕੀਤਾ। Rara Sahib ਜਨਮ ਨਗਰ ਆਹਲੋਵਾਲ, ਬਾਬਾ ਜੀ ਧੰਨ ਬਾਬਾ ਕੇਹਰਦਾਸ ਜੀ ਕੂਕਰਾਂ ਵਾਲੇ ਜਨਮ ਨਗਰ ਕਿੱਥੇ ਆ ਕੇ ਬਿਰਾਜੇ, ਕਿੱਥੇ ਆ ਇਲਾਕੇ ਨੂੰ ਭਾਗ ਲਾਏ, ਕਦੇ ਇੱਥੇ ਕਦੇ ਮੁੰਡੀਆਂ ਕਦੇ ਇਲਾਕਾ। ਕਿੰਨਾ ਸਮਾਂ ਢੰਡਾਰੀ ਨੂੰ ਬਖਸ਼ਿਆ, ਕਿੰਨਾ ਸਮਾਂ ਇੱਥੇ ਬਾਬਾ ਜੀ ਨੇ ਦਿੱਤਾ ਸਾਧ ਸੰਗਤ ਜੀ। ਤੇ ਅੱਜ ਵੀ ਉਹ ਪਿਆਰ ਵਾਲਿਆਂ ਦੇ ਲਈ ਹਾਜ਼ਰ ਨੇ। ਆਖੋ ਸਤਨਾਮ gurbani ਦਾ ਫੈਸਲਾ, ਨਾ ਉਹ ਆਵੈ ਨਾ ਉਹ ਜਾਏ, ਨਾਨਕ ਸਾਚੇ ਸਾਚ ਸਮਾਏ।
ਵਾਹਿਗੁਰੂ।
ਅਸੀਂ ਜੰਮਦੇ ਮਰਦੇ ਹਾਂ। ਸਾਧ ਸੰਗਤ ਜੀ, ਬਾਬਾ ਜੀ ਸ਼ੇਰਪੁਰਾ ਨਗਰ ਆ ਕੇ ਕਲੇਰਾ ਤੇ ਉਹ ਛੰਨ ਦੇ ਵਿੱਚ ਆ ਕੇ ਬਰਾਜ ਜਾਣਾ, ਜਾਂਦੇ ਉਹਨੂੰ ਵੀ ਅੱਗ ਲਾ ਜਾਣੀ ਵੀ ਕਿਤੇ ਮੇਰ ਨਾ ਰਹਿ ਜਾਵੇ। ਝੰਗ ਮੰਗਿਆਣਾ, ਕੁਫਰੀ, ਦੇਹਰਾਦੂਨ, ਚਹਿਲ, ਪਾਕਿਸਤਾਨ ਦਾ ਹੜੱਪਾ ਦਾ ਜੰਗਲ, ਜਿੱਥੇ ਜਿੱਥੇ ਵੀ ਸਾਧ ਸੰਗਤ ਜੀ ਐ ਢੂੰਡਦੇ ਫਿਰਦੇ ਸੀ। ਤੇ ਬਾਬਾ ਜੀ ਨਾਲ ਕਲੇਰੀ ਨੇ ਧੰਨ ਬਾਬਾ ਨੰਦ ਸਿੰਘ ਮਹਾਰਾਜ ਜੀ। ਤੇ ਸਾਧੂ ਹੁੰਦਾ ਕੀ ਹੈ ਮਹਾਂਪੁਰਖ? ਜਦੋਂ ਨਾ samagam ਹੋਣਾ ਪੂਰਨਮਾਸ਼ੀ ਦਾ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਉੱਚਾ ਸਿੰਘਾਸਣ ਲਾ ਕੇ ਤੇ ਵੱਡੇ ਵੱਡੇ ਰਾਗਾ ਸਿਆਂ ਨੇ 5-5 ਮਿੰਟ ਦੀਆਂ ਹਾਜ਼ਰੀਆਂ ਲਈ ਟਾਈਮ ਮੰਗਣਾ, ਇੰਨੇ ਹਾਜ਼ਰੀ ਭਰਨ ਦੇ ਲਈ ਆਇਆ ਕਰਦੇ। ਤੇ ਸਾਹਮਣੇ ਸੰਗਤ ਹਜ਼ਾਰਾਂ ਦੀ ਗਿਣਤੀ ਵਿੱਚ ਬਾਬਾ ਨੰਦ ਸਿੰਘ ਮਹਾਰਾਜ ਜੀ, ਰਾਗੀਆਂ ਦੀ ਸਟੇਜ, ਗੁਰੂ ਸਾਹਿਬ ਦਾ ਉੱਚਾ ਪ੍ਰਕਾਸ਼, ਰਾਗੀਆਂ ਦੀ ਸਟੇਜ ਤੋਂ ਬਾਅਦ ਸੰਗਤ, ਤੇ ਸੰਗਤ ਤੋਂ ਵੀ ਨੀਵੇਂ 2.5 ਫੁੱਟ ਡੂੰਘਾ ਟੋਆ ਪੁੱਟ ਕੇ ਬਹਿੰਦੇ ਸੀ। ਕਈਆਂ ਨੇ ਆਖਣਾ, ਕਹਿੰਦੇ ਮਹਾਰਾਜ ਜਿੱਥੇ ਸੰਗਤ ਗੁਰੂ ਸਾਹਿਬ ਦੇ ਦਿਦਾਰੇ ਕਰਨ ਆਉਂਦੀ ਆ, ਇਸ ਦਰਬਾਰ ਦੀ ਸ਼ਾਨ ਤੱਕ ਕੇ ਉੱਥੇ ਤੁਹਾਡੇ ਦਰਸ਼ਨਾਂ ਦੀ ਇੱਛਾ ਰੱਖ ਕੇ ਆਉਂਦੀ ਆ। ਜਿਨ ਨਾਨਕ ਸਤਿਗੁਰ ਪੂਜਿਆ ਤਿਨ ਹਰ ਪੂਜ ਪ੍ਰਤੱਖ ਗੁਰੂ ਨਾਨਕ ਜਾਣ ਕੇ ਕੱਲਾ ਪੂਜਿਆ ਹੀ ਨਹੀਂ, ਦਰਸ਼ਨ ਕੀਤੇ ਨੇ, ਸੇਵਾ ਕੀਤੀ ਹੈ।
ਕਰਾਵਾ।
ਕਹਿੰਦੇ ਭਾਈ ਦਰਸ਼ਨ ਤਾਂ ਗੁਰੂ ਸਾਹਿਬ ਦੇ ਨੇ। ਕਹਿੰਦੇ ਮਹਾਰਾਜ ਕਿਰਪਾ ਕਰੋ ਤੁਸੀਂ ਮਾੜਾ ਮੋਟਾ ਚਲੋ ਜੇ ਜ਼ਿਆਦਾ ਨਹੀਂ ਤਾਂ ਰਾਗੀਆਂ ਵਾਲੀ ਸਟੇਜ ਤੇ ਹੀ ਬਹਿ ਜਾਇਆ ਕਰੋ। ਪਤਾ ਕੀ ਆਖਣਾ ਧੰਨ ਬਾਬਾ ਨੰਦ ਸਿੰਘ ਮਹਾਰਾਜ ਜੀ ਨੇ? ਕਹਿੰਦੇ ਭਾਈ ਦਰਸ਼ਨ ਨੇ ਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ। ਉਸ ਤੋਂ ਬਾਅਦ ਜਿਹੜੇ ਗੁਰੂ ਦੇ ਗੁਣ ਗਾਉਂਦੇ ਨੇ, gurbani ਗਾਇਨ ਕਰਦੇ ਨੇ, ਗੁਰੂ ਦੀ ਕੀਰਤੀ ਕਰਦੇ ਨੇ, ਕਹਿੰਦੇ ਉਹ ਉੱਚੀ ਸਟੇਜ ਦੇ ਉੱਤੇ ਗੁਰੂ ਸਾਹਿਬ ਤੋਂ ਨੀਵੇਂ। ਕਹਿੰਦੇ ਫਿਰ ਗੁਰੂ ਕੀ ਸੰਗਤ, ਬਹੁਤ ਵਡਿਆਇਆ ਮਹਾਰਾਜ ਜੀ ਨੇ ਗੁਰੂ ਕੀ ਸੰਗਤ ਨੂੰ gurbani ਦੇ ਅੰਦਰ। ਕਹਿੰਦੇ ਫਿਰ ਸੰਗਤ, ਕਹਿੰਦੇ ਤੁਸੀਂ ਮੈਨੂੰ ਕਹਿੰਦੇ ਹੋ ਸੰਗਤ ਆ ਸਟੇਜ ਤੇ ਬਹਿ ਜਾ ਕਰੋ। ਉਹ ਕਹਿੰਦੇ ਆਪਣੇ ਆਪ ਨੂੰ ਪਤਾ ਕੀ ਆਖਦੇ, ਕਹਿੰਦੇ ਨੰਦ ਸਿੰਘ ਤਾਂ ਸੰਗਤ ਦੀ ਵੀ ਬਰਾਬਰੀ ਕਰਨ ਜੋਗਾ ਨੀਗਾ, ਤੇ ਮੈਨੂੰ ਕਹਿੰਦੇ ਹੋ ਰਾਗੀਆਂ ਦੀ ਸਟੇਜ ਤੇ ਬਹਿ ਜਾ ਕਰੋ। ਕਹਿੰਦੇ ਤਾਂ ਕਰਕੇ ਸੰਗਤ ਨਾਲੋਂ ਵੀ ਨੀਵਾਂ ਹੋ ਕੇ ਟੋਆ ਪੁੱਟ ਕੇ ਬਹਿਣਾ ਵਾ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਕਿੱਡੀ ਨਿਮਰਤਾ, ਕਿੱਡੀ ਨਿਮਰਤਾ ਜੋੜਦੇ ਨੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਨਾਲ। 25 ਕੁ ਸਾਲ ਦਾ ਨੌਜਵਾਨ ਆਇਆ, ਬੜਾ ਗੁਣ ਪੱਲੇ ਹੈ, ਤਬਲੇ ਦਾ ਬੜਾ ਮਾਹਰ ਹੈ, ਤੇ ਬਾਬਾ ਜੀ ਦਾ ਮਨ ਕਰਦਾ ਸੀ ਵੀ ਇੱਥੇ ਹੀ ਰੱਖ ਲਈਏ ਇਹਨੂੰ ਵਿਹੰਗ, ਪਰ ਅਜੇ ਥੋੜਾ ਜਿਹਾ ਮਨ ਟਿਕਦਾ ਨਹੀਂ ਸੀ ਵੀ ਇੱਕ ਦੋ ਵਾਰੀ ਬੁੱਟਰ ਨਗਰ ਹੈ ਉਹਦਾ, ਬੁੱਟਰ ਜਗਰਾਉਂ ਦੇ ਕੋਲੇ ਆ ਨੇੜੇ। ਤੇ ਕਹਿੰਦੇ ਬਾਬਾ ਜੀ ਸਮਾਂ ਬਣਿਆ ਆ ਜਾ ਕਰੇ, ਚਲੇ ਜਾ ਕਰੇ। ਸੰਤ ਸੁਜਾਨ ਸਿੰਘ ਜੀ, ਹੋਰ ਵੀ ਨਿਕਟਵਰਤੀ ਬਾਬਾ ਈਸ਼ਰ ਸਿੰਘ ਮਹਾਰਾਜ ਜੀ। ਪਤਾ ਲੱਗ ਗਿਆ ਉਸ ਬੱਚੇ ਨੂੰ, ਉਸ ਨੂੰ ਕਈ ਮਹਾਂਪੁਰਖਾਂ ਨੇ ਆਖ ਦਿੱਤਾ, ਕਈ ਜੋਤਸ਼ੀਆਂ ਨੇ ਆਖ ਦਿੱਤਾ, ਕਹਿੰਦੇ ਤੇਰੀ ਉਮਰ 6 ਮਹੀਨੇ ਰਹਿ ਗਈ ਹੈ। ਧੰਨ ਬਾਬਾ ਨੰਦ ਸਿੰਘ ਮਹਾਰਾਜ ਜੀ ਕਹਿੰਦੇ ਉਹ ਕਾਕੇ ਨੂੰ ਬੁਲਾਓ, ਆ ਗਿਆ ਜਾਣੀ ਜਾਣ ਮਹਾਰਾਜ। ਕਹਿੰਦੇ ਕੀ ਗੱਲ ਹੈ, ਚਿਹਰੇ ਤੇ ਉਦਾਸੀ ਹੈ? ਮਹਾਰਾਜ ਕਹਿੰਦੇ ਬੜੀ ਗੁਰੂ ਨਾਨਕ ਦੀ ਤੇਰੇ ਤੇ ਕਿਰਪਾ। ਕਹਿੰਦੇ ਉਦਾਸੀ, ਕਹਿੰਦੇ ਮਹਾਰਾਜ ਕੀ ਕਰਾਂ, ਇਸ ਗੁਣ ਨੂੰ ਕੀ ਕਰਨਾ, ਮੇਰੀ ਤਾਂ ਉਮਰ ਹੀ 6 ਮਹੀਨੇ ਦੀ ਹੈ। ਧੰਨ ਬਾਬਾ ਨੰਦ ਸਿੰਘ ਮਹਾਰਾਜ ਜੀ ਆਖਣ ਲੱਗੇ, ਕਹਿੰਦੇ ਕਾਕਾ ਉਮਰ ਤਾਂ ਤੂੰ ਨਿਰੰਕਾਰ ਤੋਂ ਇੰਨੀ ਕੇ ਲਿਖਾ ਕੇ ਲੈ ਕੇ ਆਇਆ ਸੀ, ਉਮਰ ਤੇਰੀ ਇੰਨੀ ਹੋਈ ਆ, 6 ਮਹੀਨੇ ਰਹਿ ਗਈ ਆ। ਪਰ ਕਹਿੰਦੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਗੁਰੂ ਨਾਨਕ ਜਾਣ ਕੇ ਦੁਨੀਆ ਨੂੰ ਨਹੀਂ ਸੁਣਾਉਣਾ। ਕਹਿੰਦੇ ਗੁਰੂ ਨਾਨਕ ਜਾਣ ਕੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਵੇਰੇ ਸ਼ਾਮ ਕੀਰਤਨ ਸੁਣਾਇਆ ਕਰ। ਕਹਿੰਦੇ ਮੌਤ ਤੇਰੇ ਹੱਥ ਵਿੱਚ ਹੋਊਗੀ, ਜਿੱਦਣ ਤੂੰ ਜਾਣਾ ਚਾਹੇਗਾ ਦੁਨੀਆ ਤੋਂ ਉਦਣ ਜਾਵੇਂਗਾ।
ਵਾਹਿਗੁਰੂ।
ਮੰਨ ਸਕਦਾ ਕੋਈ ਅੱਜ? ਕਹਿੰਦੇ ਜਿੱਦਣ ਜਾਣਾ ਚਾਹੇਗਾ ਉਦਣ ਜਾਵੇਂਗਾ, ਮੌਤ ਤੇਰੇ ਹੱਥ ਵਿੱਚ ਹੋਊਗੀ। ਅਸੀਂ ਕਹਿੰਦੇ ਆ ਸਾਧੂ ਕੀ ਆ, ਨਾਮ ਰਹਿਓ ਸਾਧੂ ਰਹਿਓ ਰਹਿਓ ਗੁਰ ਗੋਬਿੰਦ।
ਐਵੇਂ ਨਹੀਂ ਉਹਨਾਂ ਦੇ ਨਾਂ ਦੀਆਂ ਜੈ ਜੈਕਾਰਾਂ ਹੁੰਦੀਆਂ ਨੇ। ਸਾਧ ਸੰਗਤ ਜੀ, ਬਚਨ ਬੰਨ ਲਿਆ ਪੱਲੇ, 2.5 ਘੰਟੇ ਸਵੇਰ ਦੀ ਹਾਜ਼ਰੀ, ਤਕਰੀਬਨ 2.5 ਘੰਟੇ ਸ਼ਾਮਾਂ ਦੀ ਹਾਜ਼ਰੀ। ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਗੁਰੂ ਨਾਨਕ ਜਾਣ ਕੇ, ਉਹਨਾਂ ਦਾ ਨਾਂ ਸੀ ਬਾਬਾ ਕੇਹਰ ਸਿੰਘ ਜੀ। ਸਾਧ ਸੰਗਤ ਜੀ, ਕੀਰਤਨ ਸੁਣਾਉਣਾ ਕਰ ਦਿੱਤਾ ਸ਼ੁਰੂ 1943 ਵਿੱਚ ਬਾਬਾ ਜੀ ਧੰਨ ਬਾਬਾ ਆਨੰਦ ਸਿੰਘ ਮਹਾਰਾਜ ਜੀ ਸਰੀਰ ਕਰਕੇ ਭਾਣਾ ਵਰਤਾ ਕੇ ਸੰਗਤ ਦੀ ਬਾਂਹ ਬਾਬਾ ਈਸ਼ਰ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ ਉਹਨਾਂ ਨੂੰ ਫੜਾ ਦਿੱਤੀ। ਗੁਰੂ ਨਾਨਕ ਦੇ ਚਰਨਾਂ ਦੇ ਨਾਲ ਸੰਗਤ ਨੂੰ ਜੋੜਦੇ ਨੇ, ਕੀਰਤਨ ਕਰਦੇ ਬਾਬਾ ਕੇਹਰ ਸਿੰਘ ਜੀ। ਐਸਾ ਕੀਰਤਨ ਮੰਤਰ ਮੁਗਧ ਹੋ ਜਾਂਦੀ ਸੰਗਤ ਦੀ, ਗੁਰੂ ਨਾਨਕ ਦੇ ਚਰਨਾਂ ਨਾਲ ਸੁਰਤ ਜੁੜ ਜਾਂਦੀ ਸੀ। ਜਦੋਂ ਬਾਜੇ ਦੀ ਸੁਰ ਤੇ ਹੱਥ ਰੱਖਦੇ ਸੀ, ਜਦੋਂ ਵਾਇਲਨ ਦੀਆਂ ਸੁਰਾਂ ਤੇ ਹੱਥ ਰੱਖਦੇ ਸੀਗੇ। ਤੇ ਬਹੁਤ ਨੇ ਆ ਕੇ ਆਖਿਆ, ਕਹਿੰਦੇ ਬਾਬਾ ਕੇਹਰ ਸਿੰਘ ਜੀ ਨੂੰ, ਕਹਿੰਦੇ ਬਾਬਾ ਜੀ ਇਉਂ ਕਰੋ ਵਿਦੇਸ਼ ਲੈ ਕੇ ਚੱਲਦੇ ਆ, ਉੱਥੇ ਵੀ ਆਪ ਕਹਿੰਦੇ ਨਹੀਂ, ਕਹਿੰਦੇ ਨਾਨਕ ਸਰ ਦਾ ਇਹ ਕੁੱਤਾ ਇੱਥੇ ਹੀ ਗੁਰੂ ਨਾਨਕ ਦੇ ਚਰਨਾਂ ਤੇ ਭੌਂਕੇਗਾ ਬਾਬਾ ਨੰਦ ਸਿੰਘ ਦੇ ਬਚਨਾਂ ਦਾ ਸਦਕਾ। ਕਲਕੱਤੇ ਦੀ ਸੰਗਤ, ਸਾਊਥ ਤੋਂ ਸੰਗਤ, ਕਹਿੰਦੇ ਮਹਾਰਾਜ ਵੀ ਉਧਰ ਵੀ ਥੋੜਾ ਜਿਹਾ ਟਾਈਮ ਦੇ ਦਿਓ, ਕਹਿੰਦੇ ਨਹੀਂ। ਹਮ ਕੂਕਰ ਕਬੀਰ ਹਮ ਕੂਕਰ ਤੇਰੇ ਦਰਬਾਰ ਭੌਂਕੇ ਅੱਗ ਬਦਨ ਪਸਾਰ, ਕਬੀਰ ਕੂਕਰ ਰਾਮ ਕੋ ਮੁਤੀਆ ਮੇਰੋ ਨਾਉ। ਕਿਤੇ ਕੂਕਰ ਆਪਣੇ ਆਪ ਨੂੰ ਆਖ ਦੇਣਾ, ਸਾਧ ਸੰਗਤ ਕਿੱਡੀ ਨਿਰਮਾਣਤਾ। ਬਾਬਾ ਕਬੀਰ ਜੀ ਆ ਕੇ ਕਹਿੰਦੇ ਕਬੀਰ ਕੂਕਰ ਰਾਮ ਕੋ, ਮੈਂ ਉਹਦਾ ਕੂਕਰ ਆ ਦਰਦਾ, ਤੇ ਨਾਂ ਕੀ ਆ ਮੁਤੀਆ ਮੋਤੀ ਮੇਰਾ ਨਾਮ। ਉਹਦੇ ਨਾਮ ਦਾ ਗਲ 'ਚ ਪਟਾ ਪਾਇਆ ਹੋਇਆ, ਗਲੇ ਹਮਾਰੇ ਜੇਵਰੀ ਜੈ ਖਿੰਚੈ ਤੈ ਜਾਓ। ਕਹਿੰਦੇ ਜਿੱਧਰ ਨੂੰ ਐ ਖਿੱਚਦਾ ਉਧਰ ਨੂੰ ਜਾਂਦੇ ਆ। ਬਾਬਾ ਆਨੰਦ ਸਿੰਘ ਮਹਾਰਾਜ ਜੀ ਜਦੋਂ ਕਿਸੇ ਨੇ ਆ ਕੇ ਆਖਣਾ ਮਹਾਰਾਜ ਇੱਧਰ ਆਓ, ਉਹਨਾਂ ਨੇ ਆਖਣਾ, ਕਹਿੰਦੇ ਗੁਰੂ ਨਾਨਕ ਨੂੰ ਪੁੱਛਾਂਗੇ, ਜੇ ਆਗਿਆ ਮਿਲੀ ਫੇਰ ਆਵਾਂਗੇ। ਅਰਦਾਸ ਕਰਨੀ, ਗਲ 'ਚ ਪੱਲਾ ਪਾ ਕੇ ਹੁਕਮਨਾਮਾ ਲੈਣਾ, ਜੇ ਪ੍ਰਸੰਨਤਾ ਦਿੱਤੀ ਤਾਂ ਉਧਰ ਨੂੰ ਤੁਰਨਾ। ਇੱਕ ਵੀ ਕਦਮ ਗੁਰੂ ਨਾਨਕ ਧੰਨ ਗੁਰੂ ਗ੍ਰੰਥ ਸਾਹਿਬ ਤੋਂ ਪੁੱਛੇ ਬਿਨਾਂ ਉਹਨਾਂ ਨੇ ਪੁੱਟਿਆ ਨਹੀਂਗਾ ਸਾਰੀ ਜ਼ਿੰਦਗੀ। ਆਖੋ ਸਤਨਾਮ ਅਸੀਂ ਆਖਦੇ ਹਾਂ ਸਾਧੂ ਮਹਾਂਪੁਰਖ ਕੌਣ ਨੇ?
ਸ੍ਰੀ ਵਾਹਿਗੁਰੂ।
ਇਹ ਨੇ ਮਹਾਂਪੁਰਖ। ਸਾਧ ਸੰਗਤ ਜੀ, ਤਾਂ ਜਦੋਂ ਨਾ 1992 7 ਜਨਵਰੀ ਬਾਬਾ ਕੇਹਰ ਸਿੰਘ ਜੀ, ਜਿਨ੍ਹਾਂ ਦੀ ਉਮਰ ਉਦੋਂ 25 ਸਾਲ ਦੀ ਸੀ, 6 ਮਹੀਨੇ ਕਹਿ ਦਿੱਤਾ ਸੀ ਵੀ ਉਮਰ ਇੰਨੀ ਆ, 53 ਸਾਲ ਬਿਨਾਂ ਨਾਗਾ ਨਿਰਇੱਛਤ ਨਿਸ਼ਕਾਮ ਕੀਰਤਨ ਕੀਤਾ ਨਾਨਕਸਰ।
ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਗੁਰੂ ਨਾਨਕ ਜਾਣ ਕੇ ਸੇਵਾ ਕੀਤੀ, ਕੀਰਤਨ ਸੁਣਾਇਆ। ਬਾਬਾ ਨੰਦ ਸਿੰਘ ਜੀ ਨੇ ਆਖਿਆ ਸੀ, ਕਹਿੰਦੇ ਮੌਤ ਤੇਰੀ ਮੁੱਠੀ 'ਚ ਹੋਊਗੀ, ਜਦੋਂ ਤੂੰ ਜਾਣਾ ਚਾਹੇ ਉਦੋਂ ਜਾਏਗਾ, ਇਹ ਹੋ ਨਹੀਂ ਸਕਦਾ। ਆਖੋ ਸਤਨਾਮ ਕਿਉਂ?
ਸ੍ਰੀ ਵਾਹਿਗੁਰੂ।
ਸਾਧ ਸੰਗਤ ਜੀ, ਜਿਹੜਾ ਜਨਮ ਤੇ ਮੌਤ ਆ ਉਹ ਪਰਮੇਸ਼ਰ ਦੇ ਹੱਥ ਵਿੱਚ ਆ। ਕਿਆ ਜਾਣਾ ਕਿਵ ਮਰੇਂਗੇ, ਕੈਸਾ ਮਰਨਾ ਹੋਏ, ਇਹ ਤਾਂ ਪਤਾ ਹੀ ਨਹੀਂ ਕਿਸੇ ਨੂੰ। ਪਰ ਨਾਲ ਇਹ ਵੀ ਆ, ਉਹ ਬਚਨ ਹੁੰਦੇ ਨੇ ਪੂਰੇ ਜਿਹੜੇ ਮੁਖ ਤੋਂ ਸਾਧੂ ਬੋਲਦੇ। ਬਚਨ ਹੁੰਦੇ ਨੇ ਪੂਰੇ ਜਿਹੜੇ ਮੁਖ ਤੋਂ ਸਾਧੂ ਬੋਲਦੇ।
ਜੀ ਬਚਨ ਹੁੰਦੇ ਨੇ ਪੂਰੇ ਜਿਹੜੇ ਮੁਖ ਤੋਂ ਸਾਧੂ ਬੋਲਦੇ। ਬਚਨ ਹੁੰਦੇ ਨੇ ਪੂਰੇ ਜਿਹੜੇ ਮੁਖ ਤੋਂ ਸਾਧੂ ਬੋਲਦੇ।
ਬਚਨ ਹੁੰਦੇ ਨੇ ਪੂਰੇ ਜਿਹੜੇ ਮੁਖ ਤੋਂ ਸਾਧੂ ਬੋਲਦੇ। ਬਚਨ ਹੁੰਦੇ ਨੇ ਪੂਰੇ ਜਿਹੜੇ ਮੁਖ ਚੋਂ ਸਾਧੂ ਬੋਲਦੇ।
ਸਾਧੂਆਂ ਦਾ ਜੀ ਬੋਲ ਨਾ ਟਲੇ, ਸਾਧੂਆਂ ਦਾ ਜੀ ਬੋਲ ਨਾ ਟਲੇ।
ਓ ਸਾਧੂਆਂ।